ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਪੁਰਾਣੇ ਪੰਜਾਬੀ ਮਾਪ ਤੋਲ ਬਾਰੇ ਕਿ ਕੀ ਹੁੰਦਾ ਹੈ ਇੱਕ ਤੋਲਾ, ਇੱਕ Ratti, ਇੱਕ Masa, ਇੱਕ Shatank. ਪੁਰਾਤਨ ਸਮੇਂ ਵਿੱਚ ਮਾਪ ਤੋਲ ਦੀ ਸਭ ਤੋਂ ਛੋਟੀ ਇਕਾਈ ਸੀ ਚੌਲਾਂ ਦਾ ਦਾਣਾ। 8 ਚੌਲਾਂ ਦੇ ਦਾਣੇ ਮਿਲ ਕੇ ਬਣਾਉਂਦੇ ਸਨ ਇੱਕ Ratti. 8 ਰੱਤੀਆਂ ਬਰਾਬਰ ਹੁੰਦੀਆਂ ਸਨ ਇੱਕ Masa ਦੇ ਅਤੇ 12 ਮਾਸੇ ਇਕੱਠੇ ਹੋ ਕੇ ਬਣਾਉਂਦੇ ਸਨ ਇੱਕ ਤੋਲਾ। ਤੋਲਾ ਅੱਜ ਵੀ ਵਰਤੋਂ ਵਿੱਚ ਹੈ ਤੇ ਇਹ ਬਰਾਬਰ ਹੈ 11.66 ਗ੍ਰਾਮ ਦੇ। 5 ਤੋਲੇ ਮਿਲ ਕੇ ਬਣਾਉਂਦੇ ਸਨ ਇੱਕ Shatank ਅਤੇ 4 ਛਟਾਂਕਾਂ ਦਾ ਮਿਲ ਕੇ ਬਣਦਾ ਸੀ ਇੱਕ ਪਾਈਆ। ਪਾਈਆ ਅੱਜ ਵੀ ਵਰਤੋਂ ਵਿੱਚ ਹੈ ਤੇ ਅਸੀਂ ਸਭ ਜਾਣਦੇ ਹਾਂ ਕਿ ਇਹ ਬਰਾਬਰ ਹੈ 250 ਗ੍ਰਾਮ ਦੇ। 16 ਛਟਾਂਕਾਂ ਮਿਲ ਕੇ ਬਣਾਉਂਦੀਆਂ ਸਨ ਇੱਕ Ser ਅਤੇ 40 Ser ਮਿਲ ਕੇ ਬਣਾਉਂਦੇ ਸਨ ਇੱਕ Man. Man ਅੱਜ ਵੀ ਵਰਤੋਂ ਵਿੱਚ ਹੈ ਤੇ ਇਹ ਬਰਾਬਰ ਹੈ 40 ਕਿਲੋਗ੍ਰਾਮ ਦੇ। ਹੁਣ ਇੰਜ ਹੁੰਦਾ ਸੀ ਕਿ ਪੁਰਾਤਨ ਸਮੇਂ ਵਿੱਚ ਕਈ ਵਾਰ ਚੌਲਾਂ ਦੇ ਦਾਣੇ ਉਪਲਬਧ ਨਹੀਂ ਹੁੰਦੇ ਸਨ। ਉਸ ਸਮੇਂ 8 ਖਸਖਸ ਦੇ ਦਾਣਿਆਂ ਨੂੰ ਬਰਾਬਰ ਮੰਨਿਆ ਜਾਂਦਾ ਸੀ ਚੌਲਾਂ ਦੇ ਇੱਕ ਦਾਣੇ ਦੇ। ਇਹ ਸੀ ਮਾਪ ਤੋਲ ਦੀ ਪੁਰਾਤਨ ਇਕਾਈਆਂ। ਦੇਖਣ ਦੇ ਲਈ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।